ਪਾਣੀ ਕਿਹੜਾ ਪੈਂਦਾ ਕੱਲ ਖੜ ਗਈ।
ਆਹ ਵੇਖ ਸਾਡੇ ਘਰ
ਸਹੀ ਗੱਲ ਆ ਵੀਰੇ।
ਪੂਰਾ ਇੰਨਾ ਇੰਨਾ ਪਾਣੀ।
ਇੱਧਰ ਵੀਰੇ
ਆਹ ਜਿਹੜਾ ਪਾਣੀ ਇੰਨਾ ਇੰਨਾ ਪੂਰਾ।
ਹਾਂ, ਪਾਣੀ ਬਹੁਤ ਆ, ਪਾਣੀ ਯਾਰ ਛੱਲਾਂ ਮਾਰ ਰਿਹਾ ਪਾਣੀ ਦੇਖੋ,
ਆ ਬਾਈਆਂ ਦੇ ਘਰ ਨੇ ਵੀਰਾਂ ਦੇ ਇੱਧਰ।
ਆਹ ਸਾਡੇ ਘਰ
ਬਹੁਤ ਬੁਰਾ ਹਾਲ ਆ ਵੀਰੇ।
ਪਾਣੀ ਨੇ ਤਸੱਲੀ ਕਰਾ ਛੱਡੀ ਏ।
ਇੱਧਰਲੇ ਪਾਸੇ ਮਰਜ਼ੀ ਦੇਖ ਲਓ, ਪਾਣੀ ਓ ਪਾਣੀ।
ਇਹ ਘਰ ਨੇ ਬਾਈਆਂ ਦੇ ਇੱਧਰ।
ਬੰਦੇ ਦਾ ਡਬੋ ਆ ਸਾਰਾ ਇਹ। ਆ ਗਈ ਓਏ,
ਬਾਈ ਨੂੰ ਨਾਲ ਹੀ ਰੱਖਾਂਗੇ ਆਪਾਂ।
ਪੂਰੇ ਬੰਦੇ ਦਾ ਡਬੋ ਆ ਜੀ ਵਿੱਚ,
ਪੂਰੇ ਬੰਦੇ ਦਾ ਡਬੋ ਆ ਇਹ,
ਬੰਦੇ ਦਾ ਡੋਬ ਨਹੀਂ ਜੀ, ਵੱਧ ਡੋਬ ਆ
ਬੰਦੇ ਤੋਂ।
ਬੰਦੇ ਦਾ।
ਬੰਦੇ ਤੋਂ। ਉਹ ਪਾਈਪ ਕਿੱਥੇ ਕਿੱਥੇ ਤੱਕ ਰਹਿ
ਆਹ ਤਾਂ ਸੜਕ ਤੇ ਆਪਾਂ ਹਨਾ, ਸੜਕ ਵੀ ਦੇਖੋ ਕਿਵੇਂ ਚੱਲ ਰਿਹਾ।
ਇਹ ਕਿਆ ਫਿਰਦੇ ਜਿਹੜੇ ਫਿਰਦੇ ਨੇ ਓਏ, ਇਹ ਕਿਆ ਫਿਰਦੇ ਨੇ ਭੈਣ ਦੀ
ਕਿੱਧਰਲੇ ਪਾਸੇ ਦੇਖਦਾ ਪਾਣੀ ਉਹ ਪਾਣੀ, ਪਾਣੀ ਜ਼ਿਆਦਾ ਵੱਧ ਰਿਹਾ ਜੀ, ਘੱਟ ਨਹੀਂ ਰਿਹਾ।
ਉਰੇ ਪਾਣੀ ਵੱਧ ਗਿਆ, ਓਏ ਉਰੇ ਪਾਣੀ ਵੱਧ ਗਿਆ।
ਘਰ ਦੇਖੋ ਡੁੱਬੇ ਪਏ ਨੇ।
ਓਏ ਐਂ ਕਰੋ ਹੁਣ ਮੈਂ ਇੱਧਰ ਮੋੜ ਕੇ ਉਹ ਕਰ ਲਓ ਪਾਣੀ ਅੱਗੇ ਅੱਗੇ ਕਿਤੋਂ ਮੁੜੂਗੀ। ਵਧੇ ਰਿਹਾ ਪਾਣੀ,
ਅੱਗੇ ਪਿੰਡ
ਅੱਗਿਓਂ ਮੁੜੂ,
ਨਹੀਂ ਵਧ ਰਿਹਾ ਪਾਣੀ, ਵਧ ਰਿਹਾ।
ਵੀ ਹੈਗਾ, ਅੱਗੇ ਪਿੰਡ ਬੰਦ ਆ,
ਪਿੰਡ ਬੰਦਾ ਫਿਰ ਮੋੜੋਗੇ ਕਿੱਥੋਂ?
ਉੱਥੋਂ ਮੋੜ ਲਾ, ਅੱਗੇ ਘਰ ਹੈਗੇ ਨੇ ਬਾਈ ਹੋਰਾਂ ਦੇ,
ਪਿੰਡ ਇਹੀ ਆ ਲਾਸਟ।
ਮੋੜ ਲਾਂਗੇ, ਅੱਗੇ ਘਰ ਹੈਗੇ ਨੇ।
ਹੋ ਜਾਂਦਾ ਇੱਕ ਟਰੈਕਟਰ ਦੇਖੋ
ਕੋਈ ਨੀ ਕੋਈ ਨੀ,
ਟਰੈਕ ਦੀ ਯਾਰ
ਬਹੁਤ ਬੁਰਾ ਹਾਲ ਆ ਜੀ ਦੇਖੋ ਫਸਲਾਂ ਦਾ।
ਉਹ ਤਰਾ ਦੋ ਯਾਰ, ਨਾਲ ਰੱਖ ਕੇ ਯਾਰ। ਆ ਜਾਓ ਓਏ, ਆ ਜਾਓ ਓਏ,
ਆ ਕੇ ਆਇਆ, ਛੱਡਦਾ ਇਹਨੂੰ,
ਚਲੋ ਚਲੋ ਚਲੋ।
ਓਏ ਆ ਜਾਓ। ਜੁੰਡੀ ਥੱਲੀ ਰਹੀ ਓਏ, ਆ ਜਾਓ ਪਾਥੋਂ ਤਰਾ ਕੇ।
ਤਰਾ ਦੋ ਗੱਲ ਸਹੀ ਹੈ ਹੁਣ।
ਆ ਦੇਖੋ ਜੀ, ਹਰੀਕੇ ਪੱਤਣ ਆਏ ਹੋਏ ਆ। ਦੇਖੋ ਜੀਰੀਆਂ ਦਾ ਹਾਲ, ਇੱਧਰ ਸਾਰੀਆਂ ਜੀਰੀਆਂ ਦੀਆਂ ਦੂਰ ਦੂਰ ਤੱਕ ਸਾਰੀ ਫਸਲ ਬਰਬਾਦ ਹੋ ਗਈ ਜੀ। ਦੇਖੋ ਜੀ, ਬਹੁਤ ਬੁਰਾ ਹਾਲ ਆ ਜੀ। ਜੀਰੀਆਂ ਦੇਖੋ ਥੋੜੀ ਥੋੜੀ ਦਿਖ ਰਹੀ, ਦਿਖ ਰਹੀ ਆ ਉੱਪਰ। ਆ ਦੇਖੋ ਦਿਖਦੀ ਆ, ਥੋੜੀ ਥੋੜੀ ਦਿਖ ਰਹੀ ਆ ਜੰਮੀ ਜੀਰੀ ਸਾਰੀ ਡੁੱਬੀ ਪਈ ਆ। ਘਰ ਦੇਖੋ, ਉਹ ਦੇਖੋ ਘਰ, ਉਹ ਦੇਖੋ ਘਰ ਡੁੱਬਿਆ ਪਿਆ। ਆਹ ਦੇਖੋ, ਇੱਥੇ ਤਾਂ ਬੰਦੀ ਨਹੀਂ ਹੋਣੇ।
ਹੈਲੋ,
ਦੇਖੋ ਜੀ,
ਠੀਕ ਠਾਕ ਵਧੀਆ।
ਉਹ ਕੰਮ ਮੁਸ਼ਕਲ ਆ। ਫਸਲ ਤਾਂ ਕਿਤੇ ਦੀਂਦੀ ਹੋਣੀ। ਉਹ ਟਰਾਂਸਫਾਰਮ ਦੇਖੋ ਤੁਸੀਂ, ਥੋੜਾ ਥੋੜਾ ਦਿਖ ਰਿਹਾ ਜੀ। ਬਹੁਤ ਮਾੜਾ ਸੀ। ਜੀਰੀ ਤੇ ਤਾਂ ਕਿਤੇ ਕੁਛ ਵੀ ਨਹੀਂ, ਨਾਮੋ ਨਿਸ਼ਾਨ ਵੀ ਨਹੀਂ ਹੈਗਾ। ਉਰੇ ਨੀਰੇ ਨੇ ਦੇਖਦੇ, ਜੀਰੀਆਂ ਦਾ ਕੀ ਦੇਖਣਾ।
ਲੈ ਫੜੋ।
ਕੱਢ ਦੇ।
ਹੈਲੋ।
ਦੇਖੋ ਜੀ।
ਠੀਕ ਠਾਕ, ਵਧੀਆ।
ਉਹ ਕੰਮ ਮੁਸ਼ਕਲ ਆ, ਫਸਲ ਤਾਂ ਕਿਤੇ ਦੀਂਦੀ ਹੋਣੀ। ਉਹ ਟਰਾਂਸਫਾਰਮ ਦੇਖੋ ਤੁਸੀਂ, ਥੋੜਾ ਥੋੜਾ ਦਿਖ ਰਿਹਾ ਜੀ। ਬਹੁਤ ਮਾੜਾ। ਜੀਰੀ ਤੇ ਤਾਂ ਕਿਤੇ ਕੁਛ ਵੀ ਨਹੀਂ, ਨਾਮੋ ਨਿਸ਼ਾਨ ਵੀ ਨਹੀਂ ਹੈਗਾ। ਉਹਦੇ ਨੀਰੇ ਨੇ ਦੇਖਦੇ, ਜੀਰੀ ਦਾ ਕੀ ਦੇਖਣਾ।
ਲੈ ਫੜੋ।
ਕੱਢ ਦੇ।